ਸਤਿ ਸ੍ਰੀ ਅਕਾਲ, ਦਾ ਫਿਲਮੀ ਥਾਟ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, ਦਸ ਤਰੀਕ ਨੂੰ ਸਟੂਡੈਂਟਾਂ ਦੇ ਵੱਲੋਂ ਇੱਕ ਕਾਲ ਦਿੱਤੀ ਗਈ ਸੀ, ਜਿਸ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਵੱਧ ਚੜ੍ਹ ਕੇ ਲੋਕਾਂ ਦੇ ਵੱਲੋਂ ਸ਼ਿਰਕਤ ਕੀਤੀ ਗਈ, ਚਾਹੇ ਉਹ ਸਟੂਡੈਂਟ ਹੋਣ, ਚਾਹੇ ਉਹ ਬਜ਼ੁਰਗ ਬਾਬੇ ਹੋਣ, ਚਾਹੇ ਉਹ ਕਿਸਾਨ ਜਥੇਬੰਦੀਆਂ ਹੋਣ, ਸਾਰਿਆਂ ਦੇ ਵੱਲੋਂ ਯੂਨੀਵਰਸਿਟੀ ਨੂੰ ਵੱਡਾ ਸਮਰਥਨ ਦਿੱਤਾ ਗਿਆ ਇਸ ਮੋਰਚੇ ਨੂੰ। ਤਾਂ ਇਸ ਮੋਰਚੇ ਦੇ ਵਿੱਚ ਜਦੋਂ ਸਾਰੇ ਜਣੇ ਸਮਰਥਨ ਕਰਨ ਦੇ ਲਈ ਆ ਰਹੇ ਸਨ, ਤਾਂ ਰਸਤੇ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਹੋਈਆਂ। ਬੈਰੀਕੇਡਾਂ ਤੇ ਪੁਲਿਸ ਦੇ ਵੱਲੋਂ ਨੌਜਵਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਜਿਹੜੇ ਇਸ ਯੂਨੀਵਰਸਿਟੀ ਦੇ ਸਟੂਡੈਂਟ ਨੇ, ਜਿਹੜੇ ਇਸ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਨੇ, ਉਹਨਾਂ ਨੌਜਵਾਨ ਮੁੰਡਿਆਂ ਨੂੰ ਤੇ ਕੁੜੀਆਂ ਨੂੰ ਰੋਕਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ। ਤਾਂ ਉੱਥੇ ਹੀ ਇੱਕ ਭੈਣ, ਜਿਸ ਦੀ ਵੀਡੀਓ ਬਾਂਹ ਛੱਡ ਮੇਰੀ, ਬਾਂਹ ਛੱਡ ਮੇਰੀ, ਨਹੀਂ ਤਾਂ ਫਿਰ ਦੇਖ ਲੈ, ਉਸ ਭੈਣ ਦੀ ਵੀਡੀਓ ਵੀ ਬਹੁਤ ਜ਼ਿਆਦਾ ਵਾਇਰਲ ਹੋਈ। ਹਾਲਾਂਕਿ ਉਹ ਇਸ ਯੂਨੀਵਰਸਿਟੀ ਦੀ ਸਟੂਡੈਂਟ ਵੀ ਸੀ। ਪੁਲਿਸ ਦੇ ਵੱਲੋਂ ਇਸ ਯੂਨੀਵਰਸਿਟੀ ਦੇ ਵਿੱਚ ਉਸ ਨੂੰ ਜਿਹੜਾ ਰੋਕਣਾ ਉਹ ਜਾਇਜ਼ ਨਹੀਂ ਸੀ, ਉਹ ਜਾਇਜ਼ ਨਹੀਂ ਸੀ ਬਿਲਕੁਲ ਵੀ। ਲੋਕਾਂ ਦੇ ਵੱਲੋਂ ਵੀ ਇਸ ਚੀਜ਼ ਦਾ ਜਿਹੜਾ ਬੜਾ ਵਿਰੋਧ ਕੀਤਾ ਗਿਆ ਕਿ ਪੁਲਿਸ ਦੇ ਵੱਲੋਂ ਰੋਕਣਾ ਗਲਤ ਸੀ। ਤਾਂ ਉਸ ਭੈਣ ਨੂੰ ਖੂਬ ਟਰੋਲ ਕੀਤਾ ਗਿਆ ਲੋਕਾਂ ਦੇ ਵੱਲੋਂ ਕਿ ਉਸ ਭੈਣ ਨੇ ਆਪਣੇ ਹੱਕ ਦੇ ਲਈ ਪੁਲਿਸ ਦੇ ਮੂਹਰੇ ਅੜ ਕੇ ਦਿਖਾਇਆ। ਲੋਕਾਂ ਨੇ ਕਿਸੇ ਨੇ ਪੰਜਾਬ ਦੀ ਸ਼ੇਰਨੀ, ਕਿਸੇ ਨੇ ਮਾਈ ਭਾਗੋ ਦੀ ਵਾਰਸ ਦੇ ਨਾਮ ਨਾਲ ਉਸ ਨੂੰ ਨਵਾਜਿਆ। ਬਹੁਤ ਵੱਡੀ ਜਿਹੜੀ ਉਸ ਭੈਣ ਦੀ ਸੋਭਾ ਕੀਤੀ ਗਈ ਉਸ ਦਿਨ, ਜਦੋਂ ਉਸ ਦੇ ਵੱਲੋਂ ਬੈਰੀਕੇਡਿੰਗ ਤੇ ਇਹ ਅੜਵਾਈ ਕੀਤੀ ਗਈ ਆਪਣੇ ਹੱਕਾਂ ਨੂੰ ਲੈ ਕੇ। ਤਾਂ ਹੁਣ ਕੁਝ ਕੁ ਵਿਦਵਾਨ ਜਿਹੜੇ ਉਸ ਦਿਨ ਉਸ ਭੈਣ ਦੀ ਰੀਲ ਨੂੰ ਵਾਇਰਲ ਕਰਕੇ ਜਾਂ ਉਸ ਦੇ ਨਾਮ ਤੋਂ ਵਿਊਜ਼ ਲੈ ਰਹੇ ਸੀ ਜਾਂ ਫੇਮ ਭਾਲ ਰਹੇ ਸੀ, ਜਾਂ ਬਹੁਤੇ ਲੋਕਾਂ ਨੇ ਵਿਊਜ਼ ਲਏ ਵੀ, ਉਹੀ ਲੋਕ ਅੱਜ ਉਸ ਭੈਣ ਨੂੰ ਜਿਹੜਾ ਗਲਤ ਕਹਿ ਰਹੇ ਨੇ ਕਿ ਇਹ ਫੁਕਰੀ ਹੈ, ਇਹਨੂੰ ਇੱਦਾਂ ਨਹੀਂ ਕਹਿਣਾ ਚਾਹੀਦਾ, ਇੱਦਾਂ ਨਹੀਂ ਕਰਨਾ ਚਾਹੀਦਾ। ਉਹਨੂੰ ਕਿਉਂ ਕਹਿ ਰਹੇ ਨੇ? ਸਿਰਫ ਇੱਕ ਛੋਟੀ ਜਿਹੀ ਜਿਹੜੀ ਹੈ ਲੋਕਾਂ ਦੇ, ਜਿਹਨੂੰ ਆਪਾਂ Punjabi ਦੇ ਵਿੱਚ ਕਹਿ ਦਿੰਦੇ ਹਾਂ ਜੈਲਸ ਫੀਲ ਹੋਈ ਆ, ਅੱਗ ਲੱਗ ਗਈ ਆ ਕਿ ਉਸ ਨੂੰ ਸਨਮਾਨਿਤ ਕਿਉਂ ਕਰ ਦਿੱਤਾ। ਫਿਰ ਕੀ ਹੋ ਗਿਆ ਜੇ ਉਸ ਨੂੰ ਸਨਮਾਨਿਤ ਕਰ ਦਿੱਤਾ? ਸਨਮਾਨਿਤ ਕਰਨਾ ਕੋਈ ਮਾੜੀ ਗੱਲ ਨਹੀਂ ਸੀ। ਸਨਮਾਨਿਤ ਵੀ ਉਸ ਨੂੰ ਕਿਸੇ ਬੇਗਾਨੇ ਨੇ ਨਹੀਂ, ਸਗੋਂ ਆਪਣੇ ਹੀ ਦਾਦਿਆਂ ਬਾਬਿਆਂ ਨੇ ਕੀਤਾ, ਜਿਹੜੇ ਕਿ ਸਾਡੇ ਪੰਜਾਬ ਦੇ ਨੇ। ਪੰਜਾਬ ਦੇ ਵਿੱਚ ਜਦੋਂ ਵੀ ਕੋਈ ਨੌਜਵਾਨ ਆਪਣੇ ਹੱਕਾਂ ਦੀ ਗੱਲ ਕਰਦਾ ਜਾਂ ਧਰਨੇ ਸੰਘਰਸ਼ਾਂ ਦੇ ਵਿੱਚ ਮੋਹਰੇ ਹੋ ਕੇ ਜਿਹੜਾ ਲੜਾਈ ਲੜਦਾ, ਤਾਂ ਉਸ ਨੂੰ ਐਪਰੀਸ਼ੀਏਟ ਸਾਰੇ ਕਰਦੇ ਹੀ ਨੇ। ਪਰ ਉਸ ਭੈਣ ਨੂੰ ਹੁਣ ਜਿਹੜਾ ਆ ਗਲਤ ਟਰੋਲ ਕਰਨਾ ਇਹ ਕਿੰਨਾ ਕੁ ਜਾਇਜ਼ ਹੈ, ਇਹ ਤੁਸੀਂ ਆਪਣੇ ਆਪ ਹੀ ਅੰਦਾਜ਼ਾ ਲਾ ਸਕਦੇ ਹੋ, ਕਿਉਂਕਿ ਉਸ ਭੈਣ ਨੂੰ ਬਹੁਤ ਜ਼ਿਆਦਾ ਹੁਣ ਇੱਕ ਟੌਰਚਰ ਵੀ ਕੀਤਾ ਜਾ ਰਿਹਾ। ਕਿਹਾ ਜਾ ਰਿਹਾ ਕਿ ਉਸ ਨੂੰ ਜਿਹੜਾ ਉਸ ਦਿਨ ਦੀ ਛੁੱਟੀ ਵੀ ਹੋਣੀ ਚਾਹੀਦੀ ਆ, ਬਾਂਹ ਮਰੋੜੋ ਦਿਨ ਦੀ ਛੁੱਟੀ ਵੀ ਹੋਣੀ ਚਾਹੀਦੀ। ਉਸ ਨੂੰ ਬਹੁਤ ਜਿਹੜੀਆਂ ਇਸ ਤਰ੍ਹਾਂ ਦੀਆਂ ਗਲਤ ਵੀਡੀਓ ਪਾ ਕੇ ਟਰੋਲ ਕੀਤਾ ਜਾ ਰਿਹਾ, ਇਹ ਸਰਾਸਰ ਗਲਤ ਹੈ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਉਸ ਦੀ ਹਜੇ ਜੇਕਰ ਉਮਰ ਨੂੰ ਦੇਖਿਆ ਜਾਵੇ ਬਹੁਤ ਛੋਟੀ ਉਮਰ ਹੈ। ਕਿਉਂਕਿ ਬੱਚੀਆਂ ਜਿਹੜੀਆਂ ਹੁੰਦੀਆਂ ਨੇ, ਕੁੜੀਆਂ ਦੇਖਣ ਨੂੰ ਬਹੁਤ ਵੱਡੀਆਂ ਲੰਬੀਆਂ ਲੰਝੀਆਂ ਲੱਗਦੀਆਂ ਨੇ, ਪਰ ਉਮਰ ਦੇ ਵਿੱਚ ਕਈ ਵਾਰ ਛੋਟੀਆਂ ਹੁੰਦੀਆਂ ਨੇ। ਉਹ ਵੀ ਛੋਟੀ ਹੀ ਭੈਣ ਹੈ, ਬੱਚੀ ਹੈ, ਉਸਨੇ ਹਜੇ ਦੇਖਿਆ ਕੁਝ ਨਹੀਂ। ਜੇਕਰ ਉਸਨੇ ਬਹੁਤ ਕੁਝ ਦੇਖਿਆ ਹੁੰਦਾ ਜਾਂ ਬਹੁਤ ਜ਼ਿਆਦਾ ਸੁਲਝੀ ਹੋਈ ਹੁੰਦੀ ਤਾਂ ਉਹ ਯੂਨੀਵਰਸਿਟੀ ਕੀ ਕਰਨ ਆਉਂਦੀ? ਜੇਕਰ ਇੰਨੀ ਕੁ ਉਹ ਸੂਝਵਾਨ ਹੁੰਦੀ ਤਾਂ ਫਿਰ ਆਪਣੇ ਘਰੇ ਬੈਠਦੀ। ਹਾਲਾਂਕਿ ਯੂਨੀਵਰਸਿਟੀ ਦੇ ਵਿੱਚ ਉਹ ਤਾਂ ਆਈ ਹੈ, ਤਾਂ ਪੜ੍ਹਨ ਆਈ ਹੈ, ਕਿਉਂਕਿ ਉਸਨੇ ਬਹੁਤ ਕੁਝ ਸਿੱਖਣਾ।
ਹਜੇ ਸਿੱਖ ਰਹੀ ਆ, ਉਹ ਬਚਪਨ ਆ ਉਸਦੇ ਵਿੱਚ ਬੱਚੀ ਹੈ। ਜੇਕਰ ਉਸਦੇ ਕੋਲੋਂ ਕੋਈ ਜਾਣੇ ਅਣਜਾਣੇ ਦੇ ਵਿੱਚ ਇੰਟਰਵਿਊ ਦੌਰਾਨ ਜਾਂ ਪੋਡਕਾਸਟ ਦੌਰਾਨ ਕੋਈ ਗਲਤ ਗੱਲ ਜਾਂ ਕੋਈ ਉਸ ਤਰ੍ਹਾਂ ਦੀ ਛੋਟੀ ਗੱਲ ਕਹਿ ਵੀ ਹੋ ਗਈ, ਤਾਂ ਇੰਨਾ ਵੱਡਾ ਜਿਹੜਾ ਟਰੋਲ ਕਰਨਾ ਬਣਦਾ ਨਹੀਂ। ਉਸ ਦਿਨ ਉਹਨਾਂ ਲੋਕਾਂ ਨੇ ਉਸ ਨੂੰ ਟਰੋਲ ਕਰਿਆ ਸੀ ਜਿਹੜੇ ਲੋਕ ਅੱਜ ਵੀ ਕਰ ਰਹੇ ਨੇ, ਪਰ ਇਹ ਜਿਹੜਾ ਉਸ ਦੇ ਨਾਲ ਕਰਨਾ ਕਿੰਨਾ ਕੁ ਜਾਇਜ਼ ਆ, ਤੁਸੀਂ ਆਪ ਹੀ ਜ਼ਰੂਰ ਦੱਸਿਓ, ਕਿਉਂਕਿ ਬੱਚਾ ਕੋਈ ਵੀ ਆ ਗਲਤੀ ਕਰ ਸਕਦਾ। ਕੱਲ੍ਹ ਨੂੰ ਜਦੋਂ ਵੀ ਕਦੀ ਸੰਘਰਸ਼ ਦੀ ਗੱਲ ਤੁਰੇਗੀ ਜਾਂ ਕਿਸੇ ਹੱਕ ਦੀ ਗੱਲ ਤੁਰੇਗੀ, ਕੋਈ ਮੂਹਰੇ ਬਿਲਕੁਲ ਵੀ ਨਹੀਂ ਆਵੇਗਾ, ਖਾਸ ਕਰਕੇ ਕੁੜੀਆਂ ਦੇ ਵਿੱਚ। ਜੇਕਰ ਕੁੜੀਆਂ ਦੇ ਵਿੱਚ ਉਸ ਭੈਣ ਦੇ ਉਸ ਦਿਨ ਨੂੰ ਲੈ ਕੇ ਜਜ਼ਬਾ ਭਰਿਆ ਸੀ ਹੋਰ ਪੰਜਾਬ ਦੀਆਂ ਧੀਆਂ ਦੇ ਵਿੱਚ, ਤਾਂ ਜਿਹੜੇ ਆਉਣ ਵਾਲਾ ਸਮਾਂ ਹੈ, ਆਉਣ ਵਾਲੀਆਂ ਧੀਆਂ ਨੇ ਸਾਡੀਆਂ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦਾ ਕੌਨਫੀਡੈਂਸ ਹੈ ਜਿਹੜਾ ਜਜ਼ਬਾ ਨਹੀਂ ਹੋਏਗਾ। ਹਾਲਾਂਕਿ ਉਹ ਕੁੜੀ ਕੁਝ ਗਲਤ ਨਹੀਂ ਬੋਲੀ, ਉਹਦੀ ਬਾਂਹ ਮਰੋੜੀ ਹੋਈ ਸੀ। ਉਸਨੇ ਵੀ ਇਹ ਜਦੋਂ ਉਸਦੀ ਬਾਂਹ ਮਰੋੜੀ ਗਈ, ਉਸਦੇ ਦੁੱਖ ਲੱਗਿਆ ਬਾਂਹ ਦੇ, ਪਰ ਉਸਨੇ ਤਾਂ ਇਹ ਜਿਹੜੀਆਂ ਸਾਰੀਆਂ ਗੱਲਾਂ ਕਹੀਆਂ ਨੇ। ਹਾਲਾਂਕਿ ਇਹ ਕਾਨੂੰਨ ਦਾ ਬਹੁਤ ਉਹ ਵੀ ਜ਼ਿਆਦਾ ਰਿਸਪੈਕਟ ਕਰਦੀ ਹੈ ਕਾਨੂੰਨ ਦੀ। ਬਹੁਤ ਸਾਰੇ ਲੋਕ ਇਸ ਤਰ੍ਹਾਂ ਜਿਹੜੀ ਉਸਦੀ ਵੀਡੀਓ ਨੂੰ ਵਾਇਰਲ ਕਰ ਰਹੇ ਨੇ, ਕਿੰਨਾ ਕੁ ਜਾਇਜ਼ ਹੈ ਤੁਸੀਂ ਆਪ ਹੀ ਦੱਸਿਓ। ਔਰ ਉਹ ਵਿਦਵਾਨ ਅੱਜ ਜਿਹੜੇ ਹਵਾ ਦਾ ਰੁੱਖ ਦੇਖ ਕੇ ਖਬਰਾਂ ਪੋਸਟ ਕਰਦੇ ਨੇ, ਬਹੁਤ ਵੱਡੇ ਵੱਡੇ ਚਿਹਰੇ ਵੀ ਨੇ ਜਿਨ੍ਹਾਂ ਦੇ ਵੱਲੋਂ ਇਹ ਜਿਹੜੀਆਂ ਵੀਡੀਓਜ਼ ਰੀਲਾਂ ਬਣਾਈਆਂ ਗਈਆਂ ਨੇ, ਜਿਨ੍ਹਾਂ ਦੇ ਵੱਲੋਂ ਉਸ ਦਿਨ ਉਸ ਭੈਣ ਦੀ ਪਹਿਲਾਂ ਤਾਂ ਸੋਭਾ ਕੀਤੀ ਗਈ, ਅੱਜ ਉਹੀ ਬੰਦਿਆਂ ਦੇ ਵੱਲੋਂ ਉਸ ਭੈਣ ਦੀ ਜਿਹੜੀ ਵੀਡੀਓ ਆ ਉਸ ਨੂੰ ਨੈਗੇਟਿਵ ਤਰੀਕੇ ਦੇ ਨਾਲ ਪੋਸਟ ਕੀਤਾ ਜਾ ਰਿਹਾ। ਇਹ ਕਿੰਨਾ ਕੁ ਜਾਇਜ਼ ਹੈ? ਤੁਸੀਂ ਆਪਣੇ ਤਨ ਮਨ ਧਨ ਦੇ ਨਾਲ, ਆਪਣੇ ਦਿਲ ਨਾਲ ਸਲਾਹ ਕਰਕੇ ਜ਼ਰੂਰ ਕਮੈਂਟ ਕਰਕੇ ਆਪਣੀ ਜਿਹੜੀ ਰਾਏ ਦਿਓ ਕਿ ਕਿੰਨਾ ਕੁ ਜਾਇਜ਼ ਹੈ ਉਸ ਨੂੰ ਨੈਗੇਟਿਵ ਕਰਨਾ, ਕਿਉਂਕਿ ਬੱਚਾ ਕੋਈ ਵੀ ਗਲਤੀ ਕਰ ਸਕਦਾ। ਬੱਚਿਆਂ ਨੂੰ ਸਮਝਾਉਣ ਦੀ ਲੋੜ ਹੈ, ਨਾ ਕਿ ਉਸਦੀ ਇੱਕ ਗਲਤੀ ਤੇ ਉਸ ਨੂੰ ਇੰਨਾ ਕੁ ਦਬਾਅ ਦੇਣ ਦੀ ਵੀ ਉਸਦੀ ਰੀਲ ਹੈ ਜਿਹੜੀ ਲਗਾਤਾਰ ਨੈਗੇਟਿਵ ਪੋਸਟ ਕਰ ਕਰਕੇ। ਸੋ ਪੰਜਾਬੀਓ, ਸਾਨੂੰ ਸਾਰਿਆਂ ਨੂੰ ਸੋਚਣ ਦੀ ਇਹ ਜਿਹੜੀ ਲੋੜ ਹੈ, ਕਿਸੇ ਦਾ ਹੌਸਲਾ ਢਾਈਏ ਨਾ, ਉਸ ਦਾ ਹੌਸਲਾ ਬੁਲੰਦ ਕਰੀਏ। ਜੇਕਰ ਉਸਨੇ ਕੋਈ ਗਲਤੀ ਕੀਤੀ ਵੀ ਹੈ, ਤੁਹਾਨੂੰ ਫਿਰ ਵੀ ਲੱਗਦਾ ਕਿ ਇਸਨੇ ਇੱਥੇ ਗਲਤ ਕਿਹਾ, ਇਸ ਨੂੰ ਨਹੀਂ ਕਹਿਣਾ ਚਾਹੀਦਾ ਸੀ, ਤਾਂ ਤੁਹਾਡਾ ਵੀ ਫਰਜ਼ ਬਣਦਾ ਉਸਨੂੰ, ਜਿੱਥੇ ਤੁਸੀਂ ਗਲਤ ਬੋਲ ਰਹੇ ਹੋ, ਗਲਤ ਰੀਲਾਂ ਟਰੋਲ ਕਰ ਰਹੇ ਹੋ, ਉੱਥੇ ਕਿ ਤੁਹਾਡਾ ਚੰਗੇ ਤਰੀਕੇ ਦੇ ਨਾਲ ਸਮਝਾਉਣਾ ਵੀ ਫਰਜ਼ ਹੈ। ਤੁਸੀਂ ਚੰਗੇ ਤਰੀਕੇ ਦੇ ਨਾਲ ਵੀ ਸਮਝਾ ਸਕਦੇ ਹੋ। ਸੋ ਇੰਨੀ ਕੁ ਬੇਨਤੀ ਸੀ, ਇਸ ਚੀਜ਼ ਨੂੰ ਜ਼ਰੂਰ ਤੁਸੀਂ ਦੇਖਿਓ ਕਿ ਉਸ ਭੈਣ ਦੇ ਵੱਲੋਂ ਕੀ ਗਲਤ ਕੀਤਾ ਗਿਆ, ਕੀ ਚੰਗਾ ਗਿਆ। ਤੁਸੀਂ ਸਮਝਾਉਣ ਦੇ ਤਰੀਕੇ ਨੂੰ ਜ਼ਰੂਰ ਚੇਂਜ ਕਰੋਗੇ ਸਾਡੀ ਇਸ ਵੀਡੀਓ ਨੂੰ ਦੇਖ ਕੇ। ਸੋ ਬਹੁਤ ਬਹੁਤ ਧੰਨਵਾਦ।